ਅਟਕਲਾਂ ਲੱਗ ਰਹੀਆਂ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ, ਮੈਂ ਮਾਫੀ ਚਾਹਨਾ, ਐਸਜੀਪੀਸੀ ਦੀ ਅੰਤਰਿਮ ਕਮੇਟੀ ਕੱਲ ਉਹਦੀ ਮੀਟਿੰਗ ਸੀਗੀ, ਲਿਆ ਜਾਣਾ ਸੀ ਬਹੁਤ ਵੱਡਾ ਫੈਸਲਾ ਧਾਮੀ ਦੇ ਅਸਤੀਫੇ ਤੋਂ, ਕਿਉਂਕਿ ਬਹੁਤ ਜ਼ਿਆਦਾ ਅਟਕਲਾਂ ਲੱਗ ਰਹੀਆਂ ਸੀ, ਉਹਨਾਂ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਜਾ ਰਿਹਾ ਸੀ ਕੱਲ। ਪਰ ਕਲੀਅਰ ਸੀ ਵੀ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਜਾਵੇਗਾ, ਉਹਨਾਂ ਦੇ ਕੋਈ ਨਾ ਕੋਈ ਸਾਹਮਣੇ ਆਏਗਾ, ਪਰ ਇਸ ਤੋਂ ਉਹ ਤਾਂ ਹੋਇਆ ਨਹੀਂ। ਉਲਟਾ ਇਸ ਤੋਂ ਉਲਟ ਦੇਖਣ ਵਿੱਚ ਆਇਆ ਕਿ ਗਿਆਨੀ ਜਿਹੜੇ ਰਘਬੀਰ ਸਿੰਘ ਹੈ, ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ। ਹਾਲਾਂਕਿ ਗਿਆਨੀ ਰਘਬੀਰ ਸਿੰਘ ਸ਼੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਤੌਰ ਤੇ ਆਪਣੀਆਂ ਸੇਵਾਵਾਂ ਨਿਭਾਉਣਗੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕੌਣ ਕੌਣ ਇਹਦੇ ਹੱਕ ਵਿੱਚ ਆਇਆ, ਕੌਣ ਕੌਣ, ਕਿਸ ਨੇ ਕਿਹਾ ਵੀ ਇਹ ਸਹੀ ਹੈ, ਕਿਸ ਨੇ ਕਿਹਾ ਇਹ ਫੈਸਲਾ ਨਹੀਂ ਸਹੀ ਹੈ, ਉਹ ਪੂਰੇ ਵਿਚਾਰ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜੇ ਨੇ ਰਜਿੰਦਰ ਤੋਂ ਰਜਿੰਦਰ ਸਿੰਘ ਜੀ ਮਾਨਸਾ ਤੋਂ, ਜੋ ਕਿ ਸਾਡੇ ਨਾਲ ਅਕਸਰ ਜੁੜਦੇ ਨੇ, ਸਾਡੇ ਵਿਸ਼ੇਸ਼ਗ ਨੇ, ਸਾਡੇ ਹਰੇਕ ਮੁੱਦੇ ਤੇ ਗੱਲਬਾਤ ਕਰਦੇ ਨੇ, ਕਿਉਂਕਿ ਸਾਡਾ ਫਰਜ਼ ਬਣਦਾ ਹੈ ਜੋ ਸੱਚ ਹੈ ਉਹ ਦਿਖਾਣਾ। ਤਾਂ ਰਜਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਜੀ, ਕੀ ਕਹਿਣਾ ਚਾਹੋਗੇ? ਦੇਖੋ, ਕੱਲ ਬੜਾ ਅੰਤਰਿਮ ਕਮੇਟੀ ਦੀ ਮੀਟਿੰਗ ਬਹੁਤ ਹੋਈ ਹੈ ਨਾ, ਤੇ ਉਹ ਕਹਿ ਰਹੇ ਸੀ ਵੀ ਮੈਂ ਆਪਣਾ ਅਸਤੀਫਾ ਵਾਪਸ ਨਹੀਂ ਲਾਂਗਾ, ਧਾਮੀ ਜੀ ਅੜੇ ਰਹੇ, ਮੰਨਦੇ ਆ, ਤੇ ਪਰ ਫੈਸਲਾ ਆਣਾ ਸੀ ਉਹਨਾਂ ਤੇ, ਫੈਸਲਾ ਉਹਨਾਂ ਤੇ ਨਹੀਂ ਆਇਆ, ਦੋ ਤਿੰਨ ਜਥੇਦਾਰਾਂ ਉਲਟਾ ਉਹਨਾਂ ਦੇ ਖਿਲਾਫ ਫੈਸਲਾ ਆ ਗਿਆ।
ਹਾਂਜੀ, ਦੇਖੋ ਨਾ, ਅਸਲ ਗੱਲ ਤਾਂ ਇਹ ਹੈ ਵੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਇਹਦੀਆਂ ਇਲੈਕਸ਼ਨਾਂ ਹੋਈਆਂ ਨੂੰ ਚੌਦਾਂ ਪੰਦਰਾਂ ਸਾਲ ਹੋ ਗਏ।
ਜੀ, ਜੀ ਹਾਂ।
ਕਿਉਂ ਇਹਦੀ ਜਿਹੜੀ ਟੈਨਿਓਰ ਹੁੰਦੀ ਆ ਉਹ ਪੰਜ ਸਾਲ ਹੀ ਹੁੰਦੀ ਹੈ ਮਤਲਬ ਅੰਤਰਿਮ ਨਾ ਤਾਂ ਹੁਣ ਕੋਈ ਅੰਤਰਿਮ ਕਮੇਟੀ ਮਾਇਨੇ ਰੱਖਦੀ ਹੈ, ਨਾ ਕੋਈ ਮੈਂਬਰ ਰੱਖਦਾ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਮਤਲਬ ਡੇਟਾਂ ਨੇ ਉਹ ਪਹਿਲੇ ਪੂਰੀਆਂ ਹੋ ਗਈਆਂ।
ਜੀ। ਜੀ।
ਇਹ ਤਾਂ ਠੀਕ ਹੈ ਵੀ ਧੱਕੇ ਨਾਲ ਜਿਹੜਾ ਸਿਸਟਮ ਹੈ ਉਹ ਚੱਲੀ ਜਾਂਦਾ, ਕੁਛ ਬੰਦਿਆਂ ਦੇ ਇਹ ਅੰਡਰ ਚੱਲਦੀ ਹੈ, ਅੰਡਰ ਹੋਣ ਦੇ ਕਾਰਨ ਉਹਨਾਂ ਦੇ ਸੈਂਟਰ ਨਾਲ ਲਿੰਕ ਨੇ, ਉਹਨਾਂ ਦੀਆਂ ਇਲੈਕਸ਼ਨਾਂ ਨਹੀਂ ਕਰਵਾਈਆਂ ਜਾ ਰਹੀਆਂ।
ਜੀ ਜੀ ਜੀ, ਜੀ ਜੀ।
ਇਸ ਕਰਕੇ ਜਿਹੜੇ ਬੰਦੇ ਪਹਿਲਾਂ ਵਾਲੇ ਬੈਠੇ ਨੇ, ਕੁਛ ਬੰਦੇ ਘਟ ਗਏ, ਕੁਛ ਬੰਦੇ ਚੜ੍ਹਾਈ ਕਰ ਗਏ, ਕੁਛ ਬੰਦੇ ਅਸਤੀਫਾ ਦੇ ਗਏ। ਉਹਨਾਂ ਤੋਂ ਬਾਅਦ ਜਿੰਨੇ ਬੰਦੇ ਬੈਠੇ ਨੇ ਉਹ ਬਸ ਇਹਨਾਂ ਨਾਲ ਇਹਨਾਂ ਤੋਂ ਗਿੱਟਮਿੱਟ ਕਰਕੇ ਉਹ ਫੈਸਲੇ ਨੇ ਜਿਹੜੇ ਲੋਕ ਵਿਰੋਧੀ ਕਹਿ ਲਓ, ਪੰਥ ਵਿਰੋਧੀ ਕਹਿ ਲਓ, ਉਹ ਉਹ ਕਰਵਾ ਰਹੇ ਨੇ, ਤੇ ਹੋਰ ਇਹਦੇ ਵਿੱਚ ਕੁਛ ਨਹੀਂ।
ਜੀ, ਕਿਉਂਕਿ ਡਾਕਟਰ ਸਾਹਿਬ ਤੁਸੀਂ ਸਹੀ ਗੱਲ ਕਿਹਾ ਵੀ ਇਹ ਜਿਹੜੀਆਂ ਚੋਣਾਂ ਕਾਫੀ ਸਮੇਂ ਤੇ ਹੋਈਆਂ, ਮੈਂ ਖੁਦ ਕੱਲ ਹੈਰਾਨ ਹੋਇਆ ਜਦੋਂ ਮੈਂ ਇੱਕ ਨਿਊਜ਼ ਚੈਨਲ ਤੇ ਖਬਰ ਸੁਣ ਰਿਹਾ ਸੀ, ਮੀਟਿੰਗ ਸ਼ੁਰੂ ਹੋਣ ਤੋਂ ਦਸ ਮਿੰਟ ਪਹਿਲਾਂ ਇਹ ਗੱਲ ਹੈ ਕਿ ਜਿਹੜੇ ਬੰਦੇ ਅੰਦਰ ਗਏ ਸੀ ਪੰਜ ਸਾਹਿਬਾਨ, ਉਹਦੇ ਵਿੱਚ ਕਿਰਪਾਲ ਸਿੰਘ ਬਡੂੰਗਰ, ਜੋ ਕਿ ਇੱਥੇ ਲੋਕਲ ਪਟਿਆਲਾ ਦੇ ਹੀ ਨੇ, ਆਪਣੇ ਐਜੀਪੀ ਦੇ ਪ੍ਰਧਾਨ ਵੀ ਰਹੇ ਕਿਸੇ ਸਮੇਂ। ਡਾਕਟਰ ਸਾਹਿਬ, ਮੈਂ ਬਹੁਤ ਛੋਟਾ ਹੁੰਦਾ ਸੀ ਤੇ ਮੈਂ ਸੋਚ ਰਿਹਾ ਸੀ ਆ ਵੀ ਇਹ ਹਜੇ ਵੀ ਮੈਂਬਰ ਨੇ, ਇਹ ਅੰਤਰਿਮ ਕਮੇਟੀ ਬੈਠੇ ਨੇ। ਤਾਂ ਤੁਸੀਂ ਸਹੀ ਗੱਲ ਕਿਹਾ ਵੀ ਚੋਣਾਂ ਨਹੀਂ ਹੋਈਆਂ, ਉਹਦਾ ਕਾਰਨ ਇਹ ਹੈ।
ਹਾਂ, ਉਹਦਾ ਕਾਰਨ ਇਹੀ ਹੈ ਨਾ, ਮੈਂ ਦੱਸ ਤਾਂ ਦਿੱਤਾ ਜੀ ਤੁਹਾਨੂੰ ਵੀ ਬੀਜੇਪੀ ਬੀਜੇਪੀ ਦੇ ਏਜੰਟ ਦੂਜਿਆਂ ਨੂੰ ਕਹੀ ਜਾਂਦੇ ਨੇ ਵੀ ਬੀਜੇਪੀ ਦੇ ਉਹ ਜਾਂ ਹਰਪ੍ਰੀਤ ਸਿੰਘ, ਗਿਆਨੀ ਰਘਬੀਰ ਸਿੰਘ ਜਾਂ ਕੋਈ ਦੂਸਰੇ ਬਾਗੀ ਅਕਾਲੀ ਦਲ, ਉਹਨਾਂ ਨੂੰ ਬੀਜੇਪੀ ਦੇ ਏਜੰਟ ਕਹਿੰਦੇ।
ਜੀ ਜੀ
ਜੇ ਉਹਨਾਂ ਦੇ ਬੀਜੇਪੀ ਦੇ ਉਹ ਏਜੰਟ ਹੋਣ ਤਾਂ ਬੀਜੇਪੀ ਉਹਨਾਂ ਦੇ ਕਹਿਣ ਤੇ ਉਹਦੀ ਇਲੈਕਸ਼ਨਾਂ ਕਰਵਾ ਦੇ ਇਲੈਕਸ਼ਨਾਂ ਕਿਉਂ ਨਹੀਂ ਕਰਵਾਉਂਦੀ?
ਜੀ।
ਏਜੰਟ ਤਾਂ ਉਹ ਨੇ ਜਿਨ੍ਹਾਂ ਦੇ ਕਹਿਣ ਤੇ ਬੀਜੇਪੀ ਇਲੈਕਸ਼ਨਾਂ ਨਹੀਂ ਕਰਵਾਉਂਦੀ, ਉਹ ਏਜੰਟ ਨੇ।
ਜੀ
ਦੂਜੀ ਗੱਲ ਇਹ ਹੈ ਜੀ, ਜਿਹੜਾ ਨਾ ਇਹ ਜਥੇਦਾਰ ਅਕਾਲ ਤਖਤ ਮਾਨਯੋਗ ਹੁੰਦੇ ਨੇ ਤੇ ਸਤਿਕਾਰਯੋਗ ਇਹ ਪਦਵੀ ਹੈ।
ਜੀ ਜੀ ਜੀ
ਇਹ ਜਿਹੜੇ ਇੱਕ ਯਹੂਦੀ ਨੇ ਉਹਨਾਂ ਦਾ ਹੁੰਦਾ ਪੋਪ, ਇਹ ਪੋਪ ਦੇ ਬਰਾਬਰ ਦਾ ਅਹੁਦਾ ਹੁੰਦਾ, ਪਰ ਇਹਦੇ ਵਿੱਚ ਜਿਹੜਾ ਮਾਨ ਸਤਿਕਾਰ ਹੈ, ਪੋਪ ਦਾ ਤਾਂ ਦੁਨੀਆ 'ਚ ਸਭ ਤੋਂ ਵੱਧ ਸਤਿਕਾਰ ਤੇ ਮਾਨ ਹੁੰਦਾ।
ਜੀ ਜੀ ਜੀ, ਸਹੀ ਗੱਲ ਹੈ
ਤੇ ਜਿਹੜਾ ਅਕਾਲ ਤਖਤ ਦੇ ਜਥੇਦਾਰ ਹੁੰਦੇ ਨੇ, ਇਹਨਾਂ ਦਾ ਤਾਂ ਬਸ ਇਹਨਾਂ ਨੂੰ ਕੱਢਿਆ ਤਾਂ ਜਲੀਲ ਕਰਕੇ ਜਾਂਦਾ ਤੇ ਰੱਖਿਆ ਇਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ ਹੁੰਦਾ, ਕਿਉਂਕਿ ਇਹਨਾਂ ਦਾ ਕੰਮ ਇੱਕੋ ਹੀ ਹੁੰਦਾ ਹੈ ਵੀ ਜਿਹੜੀ ਰਾਜਕਰਤਾ ਪਾਰਟੀ ਹੁੰਦੀ ਹੈ ਜਾਂ ਜਿਹੜਾ ਕਰਤਾ ਧਰਤਾ ਹੁੰਦਾ, ਉਹਦੇ ਕੀਤੇ ਹੋਏ ਜਿਹੜੇ ਨਿਕੰਮੇ ਕੰਮ ਨੇ ਉਹਨਾਂ ਦੇ ਉੱਤੇ ਪਰਦਾ ਪਾਉਣਾ ਤੇ ਉਹਨੂੰ ਕਲੀਨ ਚਿੱਟ ਦੇਣੀ।
ਜੀ। ਕਿਉਂਕਿ ਡਾਕਟਰ ਸਾਹਿਬ, ਮੈਂ ਇੱਥੇ ਇਹ ਵੀ ਕਲੀਅਰ ਕਰ ਦਿੰਦਾ ਦਰਸ਼ਕਾਂ ਨੂੰ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਤੁਸੀਂ ਜ਼ਿਆਦਾ ਸਿਆਣੇ ਹੋ ਮੇਰੇ ਤੋਂ, ਕਿ ਜਿਹੜਾ ਆਪਣਾ ਸ਼੍ਰੀ ਅਕਾਲ ਤਖਤ ਸਾਹਿਬ ਹੈ, ਹਰਿਮੰਦਰ ਸਾਹਿਬ, ਪੂਰੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਮਾਨਤਾ ਹੈ। ਲੋਕ ਦੂਰੋਂ ਦੂਰੋਂ ਇੱਥੇ ਮੱਥਾ ਟੇਕਣ ਆਉਂਦੇ ਨੇ। ਐਸਜੀਪੀਸੀ ਦਾ ਬਜਟ ਸਭ ਬਹੁਤ ਜ਼ਿਆਦਾ ਹੈ ਧਾਰਮਿਕ ਸਥਾਨਾਂ ਤੋਂ ਐਜ਼ ਏ ਹਿੰਦੁਸਤਾਨ ਦੇ ਵਿੱਚ। ਜੇ ਤੁਸੀਂ ਗੱਲ ਕੀਤੀ ਪੋਪ ਦੀ, ਸਹੀ ਕਹਿ ਰਹੇ ਹੋ ਤੁਸੀਂ ਵੀ ਇਹਨਾਂ ਨੂੰ ਕੱਢਿਆ ਜਾਂਦਾ, ਪਰ ਤੁਸੀਂ ਇਹ ਦੇਖ ਰਹੇ ਵੀ ਗਿਆਨੀ ਹਰਪ੍ਰੀਤ ਸਿੰਘ ਦੇ ਫਾਰਗ ਉਹਨਾਂ ਨੂੰ ਪਹਿਲਾਂ ਕੀਤਾ ਗਿਆ, ਉਸ ਤੋਂ ਵੀਹ ਦਿਨ ਬਾਅਦ ਹੀ ਐਡਵੋਕੇਟ ਧਾਮੀ ਦਾ ਇਹ ਮੁੱਦਾ ਸ਼ੁਰੂ ਹੋ ਗਿਆ, ਜਿਸ ਦੇ ਕਰਕੇ ਪੂਰੀ ਦੁਨੀਆ ਦੇ ਵਿੱਚ ਯਾਨੀ ਕਿ ਐਸਜੀਪੀਸੀ ਦਾ ਨਾਮ ਥੋੜਾ ਖਰਾਬ ਹੋਇਆ।
ਦੇਖੋ ਜੀ, ਜਿਹੜੇ ਇਹ ਬੰਦੇ ਨੇ ਤੁਹਾਨੂੰ ਦੱਸੀ ਤਾਂ ਇਹਨਾਂ ਦੀ ਸਤਿਕਾਰਤ ਬੰਦੇ ਨੇ, ਜਿੰਨਾ ਚਿਰ ਇਹ ਰਾਜ ਕਰਦੀ ਪਾਰਟੀ ਦੇ ਜਿਹੜੇ ਪ੍ਰਧਾਨ ਹੁੰਦੇ ਨੇ ਜਾਂ ਕਰਤਾ ਧਰਤਾ ਹੁੰਦੇ ਨੇ, ਉਹਨਾਂ ਦੀ ਹਾਂ ਦੇ ਵਿੱਚ ਹਾਂ ਕਰੀ ਜਾਣਗੇ, ਉਹਨਾਂ ਦੇ ਕੀਤੇ ਹੋਏ ਗਲਤ ਕੰਮਾਂ ਦੇ ਉੱਤੇ ਮੋਹਰ ਲਾਈ ਜਾਣਗੇ, ਓਨਾ ਚਿਰ ਇਹ ਆਪਦੀਆਂ ਕੁਰਸੀਆਂ ਮਾਣੀ ਜਾਣਗੇ, ਅਹੁਦੇ ਮਾਣੀ ਜਾਣਗੇ, ਸਿਕਿਉਰਟੀਆਂ ਮਿਲਣਗੀਆਂ, ਤਨਖਾਹਾਂ ਮਿਲਣਗੀਆਂ, ਗੱਡੀਆਂ ਮਿਲਣਗੀਆਂ, ਵਿਦੇਸ਼ ਦੌਰੇ ਕਰਨਗੇ।
ਜੀ।
ਤੇ ਜਦੋਂ ਕਿਤੇ ਇਹਨਾਂ ਦੀ ਇਹਨਾਂ ਦੇ ਉੱਤੇ ਪਬਲਿਕ ਦਾ ਪ੍ਰੈਸ਼ਰ ਪੈ ਜੇ, ਵੀ ਇੰਨਾ ਮਤਲਬ ਪ੍ਰੈਸ਼ਰ ਪੈ ਜਾਂਦਾ ਵੀ ਜਮੇ ਨਿਰੇ ਨੂਣ ਦੀ ਗੱਲ ਨੂੰ ਵੀ ਇਹਨਾਂ ਨੂੰ ਸੱਚ ਕਹਿਣਾ ਪੈ ਜੇ, ਤਾਂ ਬਸ ਇਹਨਾਂ ਦੀ ਪੁੱਠੀ ਗਿਣਤੀ ਸ਼ੁਰੂ ਹੋ ਜਾਂਦੀ ਹੈ। ਉਹੀ ਇਹਨਾਂ ਜਥੇਦਾਰਾਂ ਨਾਲ ਹੋਇਆ।
ਔਰ ਦੇਖੋ, ਗਿਆਨੀ ਸੁਲਤਾਨ ਸਿੰਘ ਨੇ, ਤੁਹਾਨੂੰ ਪਤਾ ਹੀ ਹੋਗਾ, ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੀ, ਉਹਨਾਂ ਨੂੰ ਵੀ ਸੇਵਾ ਮੁਕਤ ਕਰ ਦਿੱਤਾ ਗਿਆ, ਉਹਨਾਂ ਦੀ ਜਗ੍ਹਾ ਤੇ ਕਾਰਜਕਾਰੀ ਲਗਾਏ ਗਏ ਨੇ ਕੁਲਦੀਪ ਸਿੰਘ, ਗਿਆਨੀ ਕੁਲਦੀਪ ਸਿੰਘ ਨੂੰ ਕਾਰਜਕਾਰੀ ਜਥੇਦਾਰ ਲਗਾ ਦਿੱਤਾ ਗਿਆ ਸ਼੍ਰੀ ਕੇਸਗੜ੍ਹ ਸਾਹਿਬ ਦਾ, ਜਦ ਕਿ ਉੱਥੇ ਕੋਈ ਪੰਗਾ ਰੌਲਾ ਹੈ ਹੀ ਨਹੀਂ ਸੀ।
ਹਾਂਜੀ, ਦੇਖੋ ਕੇਸਗੜ੍ਹ ਸਾਹਿਬ ਦੇ ਜਿਹੜੇ ਜਥੇਦਾਰ ਨੇ ਉਹਨਾਂ ਦੇ ਤਾਂ ਇਹ ਪਰਮਾਨੈਂਟ ਬਣਾਤੇ, ਅਕਾਲ ਤਖਤ ਦੇ ਇਹ ਐਕਟਿੰਗ ਜਥੇਦਾਰ ਨੇ ਕੁਲਦੀਪ ਸਿੰਘ ਗੜਗੱਜ, ਜਿਹੜੇ ਬਹੁਤ ਪੜ੍ਹੇ ਲਿਖੇ ਨੇ ਤੇ ਕਾਫੀ ਇਹਨਾਂ ਦੀ ਡਿਗਰੀ ਕੀਤੀ ਹੋਈ ਹੈ, ਕਾਫੀ ਇਹਨਾਂ ਨੇ ਸਿੱਖ ਧਰਮ ਦੇ ਪ੍ਰਚਾਰ ਵਾਸਤੇ ਸੇਵਾ ਵੀ ਕਰਦੇ ਰਹੇ ਨੇ।
ਜੀ ਜੀ,
ਠੀਕ ਹੈ, ਗੱਲ ਕਰੋ ਵੀ ਹੁਣ ਗਾਹਾਂ ਫੈਸਲੇ ਕਿਸ ਤਰ੍ਹਾਂ ਕਰਦੇ ਨੇ ਤੇ ਦਬਾਅ ਕਿੰਨਾ ਕੁ ਝੱਲਦੇ ਨੇ, ਦਬਾਅ ਨੂੰ ਕਿੰਨਾ ਕੁ ਪਿੱਛੇ ਹਟਾਉਂਦੇ ਨੇ, ਇਹ ਤਾਂ ਆਉਣ ਵਾਲਾ ਵਕਤ ਦੱਸੂਗਾ।
ਕਿਉਂਕਿ ਡਾਕਟਰ ਸਾਹਿਬ ਇੱਕ ਨਾ ਬੜਾ ਵੱਡਾ, ਜਿਵੇਂ ਮੈਂ ਵੀ ਅੱਜ ਇਹੀ ਟਾਈਪ ਕਰਵਾਇਆ ਵੀ ਜਥੇਦਾਰਾਂ ਤੇ ਵੀ ਬਣਾਉਣ ਤੇ ਹੁੰਦੀ ਹੈ ਸਿਆਸਤ। ਮੈਂ ਤੁਹਾਨੂੰ ਦੱਸ ਦੇਣਾ ਕਿ ਗੁਰਪ੍ਰੀਤ ਸਿੰਘ ਝੱਜੜ ਨੇ ਇੱਕ ਉਹਨਾਂ ਦਾ ਇੱਕ ਬਿਆਨ ਆਇਆ, ਉਹਨਾਂ ਨੇ ਕਿਹਾ ਵੀ ਹਾਂ, ਸਾਰਾ ਕੁਝ ਜੋ ਕਮੇਟੀ ਨੇ ਕੀਤਾ ਸਹੀ ਹੋਇਆ। ਉਹਨਾਂ ਨੇ ਐਡਵੋਕੇਟ ਧਾਮੀ ਦੇ ਬਾਰੇ ਬਹੁਤ ਕੁਝ ਕਹਿ ਚੁੱਕੇ ਨੇ ਉਹ, ਤੇ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਵੀ ਸ਼੍ਰੋਮਣੀ ਕਮੇਟੀ ਦੇ ਬਾਰੇ ਉਹਨਾਂ ਨੇ ਕੁਝ ਯਾਨੀ ਕਿ ਸਿਆਸੀ ਕਾਨਫਰੰਸ ਦੇ ਵਿੱਚ ਹਿੱਸਾ ਲੈਣਾ ਉਹਨਾਂ ਨੂੰ ਮਹਿੰਗਾ ਪਿਆ। ਮੰਨਦੇ ਹੋ ਵੀ ਯਾਨੀ ਸ਼੍ਰੋਮਣੀ ਕਮੇਟੀ ਦੀ ਕਹਿੰਦੇ ਵੀ ਜਿਹੜੀ ਛਵੀ ਖਰਾਬ ਹੋਈ ਹੈ?
ਦੇਖੋ ਜੀ, ਜੇ ਹੁਣ ਅਕਾਲ ਤਖਤ ਜਥੇਦਾਰ ਬਣ ਗਏ, ਉਹ ਹੈ ਤਾਂ ਸਮਾਜ ਦਾ ਅੰਗ ਹੀ ਨੇ, ਸਮਾਜ ਦੇ ਕੰਮ ਤਾਂ ਉਹਨਾਂ ਨੇ ਕਰਨੇ ਨੇ। ਜਥੇਦਾਰੀ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨਾਲ ਲਿੰਕ ਨੇ ਉਹਨਾਂ ਦੇ ਵੀ ਜਾਣਾ ਪਊਗਾ। ਕੋਈ ਇਹ ਤਾਂ ਨਹੀਂ ਹੈ ਵੀ ਉਹ ਉੱਥੇ ਜਾ ਕੇ ਸ਼ਰਾਬ ਪੀ ਕੇ ਡਿੱਗ ਪਏ। ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਸਮਾਜ ਨਾਲੋਂ ਥੋੜੀ ਟੁੱਟਣਾ ਹੁੰਦਾ, ਸਮਾਜ ਦੇ ਵਿੱਚ ਰਹਿੰਦੇ ਹੋਏ ਸੇਵਾ ਕਰਨੀ ਹੁੰਦੀ ਹੈ।
ਜੀ
ਸੇਵਾ ਉਹ ਕਰ ਰਹੇ ਸੀ, ਉਹ ਸੇਵਾ ਇਸੇ ਗੱਲ ਤੇ ਹੋ ਗਈ ਵੀ ਉਹਨਾਂ ਨੇ ਜਿਹੜਾ ਦੋ ਤਰੀਕ ਵਾਲਾ ਦੋ ਤਰੀਕ ਵਾਲਾ ਜਿਹੜਾ ਹੁਕਮਨਾਮਾ ਸੀਗਾ ਉਹ ਇਹਨਾਂ ਨੂੰ ਝੱਬਰ ਸਾਹਿਬ ਹੋਰਿਆਂ ਨੂੰ ਫਿੱਟ ਨਹੀਂ ਆਇਆ, ਇਸ ਕਰਕੇ ਉਹਨਾਂ ਦੀ ਪੁੱਠੀ ਗਿਣਤੀ ਇਹਨਾਂ ਨੇ ਸ਼ੁਰੂ ਕਰਤੀ।
ਜੀ
ਇਹਨਾਂ ਕੋਲੇ ਅੰਤਰਿਮ ਕਮੇਟੀ ਦੇ ਮੈਂਬਰ ਹੈਗੇ ਸੀਗੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਹਨਾਂ ਦੇ ਮੈਂਬਰ ਹੋ ਗਏ ਸੀਗੇ। ਇਹਨਾਂ ਨੇ ਉਹਨਾਂ ਨੂੰ ਉਹਨਾਂ ਦੇ ਅਧਿਕਾਰਾਂ ਬਾਰੇ ਵੀ ਦੱਸਿਆ ਵੀ ਭਾਈ ਤੁਹਾਡੇ ਜਿਹੜੇ ਅਧਿਕਾਰ ਨੇ ਉਹ ਚਾਰ ਦੀਵਾਰੀ ਦੇ ਅੰਦਰ ਅੰਦਰ ਤੱਕ ਤੁਹਾਡੇ ਅਧਿਕਾਰ ਨੇਗੇ, ਉਦੋਂ ਬਾਹਰ ਨਹੀਂ। ਇਹ ਤਾਂ ਗੱਲ ਸਮਝਣ ਦੀ ਹੈ ਵੀ ਜੇ ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਇੰਨੀ ਪਾਵਰ ਹੁੰਦੀ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰੀ ਮੁੱਖ ਮੰਤਰੀ ਨਾ ਬਣਦੇ, ਤਾਂ ਉਹ ਦੋ ਤਿੰਨ ਵਾਰੀ ਅਕਾਲ ਤਖਤ ਦੇ ਜਥੇਦਾਰ ਵੀ ਬਣ ਜਾਂਦੇ।
ਜੀ ਮੈਂ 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 ਤੁਹਾਡੀ ਗੱਲ ਤੇ ਆ ਜਾਂਦਾ ਕਿ ਦੇਖੋ, ਜਿਵੇਂ ਇਹਨਾਂ ਦੀ ਗੱਲ ਹੋ ਰਹੀ ਹੈ, ਤੁਸੀਂ ਹੁਣ ਪ੍ਰਕਾਸ਼ ਸਿੰਘ ਬਾਦਲ ਦਾ ਗੱਲ ਕਰਤੀ, ਮੈਂ ਜ਼ਿਕਰ ਤੁਹਾਨੂੰ ਕਰਨਾ ਸੀ। ਫਿਰ ਜਿਹੜਾ ਅੱਜ ਦੋ ਚਾਰ ਦਿਨ ਤੋਂ ਦੇਖੋ ਹੋਇਆ, ਯਾਨੀ ਕਿ ਬਹੁਤ ਜ਼ਿਆਦਾ ਸਿੱਖ ਕੌਮ ਦੀ, ਅਸੀਂ ਇਹ ਨਹੀਂ ਕਹਿੰਦੇ, ਛਵੀ ਖਰਾਬ ਕਰਨ ਵਾਲੀ ਗੱਲ ਕੀਤੀ ਗਈ। ਤੇ ਯਾਨੀ ਕਿ ਅੱਜ ਵੀ ਐਸਜੀਪੀਸੀ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਡਿਪੈਂਡ ਹੈ, ਉਹਨਾਂ ਦੇ ਯਾਨੀ ਉਹ ਚੱਲਦੀ ਹੈ। ਪਹਿਲਾਂ ਦੇਖੋ ਗੱਲ ਚੱਲਦੀ ਸੀ ਕਿ ਪਰਚੀ ਨਿਕਲਦੀ ਸੀ, ਯਾਦ ਹੈ ਤੁਹਾਨੂੰ? ਪਰਚੀ ਦੀ ਆਵਾਜ਼ ਕਿਹਨੇ ਉਠਾਈ ਸੀ, ਯਾਦ ਹੈ ਨਾ?
ਹਾਂ ਦੇਖੋ, ਪਰ ਪਰਚੀ ਤਾਂ ਤੁਹਾਨੂੰ ਦੱਸੀ ਤਾਂ ਜਾਂਦਾ ਜੀ, ਇਹ ਨਿਕਲਦੀ ਪਰਚੀ ਹੋਈ ਹੁੰਦੀ ਹੈ ਇਹਨਾਂ ਦੀ।
ਜੀ ਜੀ
ਉਹ ਹੁਣ ਵੀ ਪਰਚੀ ਹੋਈ ਨਿਕਲੀ ਹੈ, ਹੁਣ ਕੀ ਹੋਇਆ ਜਿਹੜਾ ਅੱਜ ਜਾਂ ਕੱਲ ਹੋਇਆ ਇਹ ਵੀ ਪਰਚੀ ਹੋਈ ਨਿਕਲੀ ਹੈ।
ਜੀ
ਪਰਚੀਆਂ ਤਾਂ ਇਸੇ ਤਰ੍ਹਾਂ ਹੀ ਨਿਕਲਦੀਆਂ ਰਹਿਣਗੀਆਂ, ਪਰ ਜਿੰਨਾ ਚਿਰ ਉਹਨਾਂ ਦੇ ਕੀਤੇ ਹੋਏ ਕੰਮਾਂ ਦੇ ਉੱਤੇ ਕਲੀਨ ਚਿੱਟ ਦੇਈ ਜਾਣਗੇ ਓਨਾ ਚਿਰ ਇਹ ਬਿਰਾਜਮਾਨ ਰਹਿਣਗੇ।
ਹਾਂ, ਕਿਉਂ
ਜਿੱਦੇ ਉਹਨਾਂ ਨੇ ਉਸ ਨੂੰ ਕਿੰਤੂ ਪਰੰਤੂ ਕਰਤਾ ਜਾਂ ਪਬਲਿਕ ਦੇ ਨੇ ਦਬਾਅ ਪਾਤਾ ਵੀ ਆਹ ਫੈਸਲਾ ਜਿਹੜਾ ਇਹਨਾਂ ਦਾ ਗਲਤ ਹੋਇਆ, ਤਾਂ ਉੱਥੇ ਤੋਂ ਇਹਨਾਂ ਦੀ ਪੁੱਠੀ ਗਿਣਤੀ ਸ਼ੁਰੂ ਹੋ ਜਾਂਦੀ ਹੈ ਤੇ ਇੱਕ ਦਿਨ ਇਹੋ ਜਿਹਾ ਆ ਜਾਂਦਾ ਤਾਂ ਇਹਨਾਂ ਨੂੰ ਫਿਰ ਜਲੀਲ ਕਰਕੇ ਆਪਦੇ ਜਿਹੜੇ ਪਹਿਲਾਂ ਵਾਲੇ ਸਟੇਸ਼ਨ ਨੇ ਉੱਥੇ ਭੇਜਿਆ ਜਾਂਦਾ।
ਤੁਹਾਨੂੰ ਤੁਹਾਨੂੰ ਯਾਦ ਯਾਦ ਹੋਣਾ ਕਿ ਅਕਾਲ ਤਖਤ ਸਾਹਿਬ ਜਥੇਦਾਰਾਂ ਵੱਲੋਂ ਸੁਖਬੀਰ ਬਾਦਲ ਨੂੰ ਸਜ਼ਾ ਲਗਾਈ ਗਈ ਸੀ, ਬੀਬੀ ਜਗੀਰ ਕੌਰ ਨੂੰ ਕੀ ਸਜ਼ਾ ਲਗਾਈ ਗਈ ਸੀ? ਭਾਂਡੇ ਸੇਵਾ ਕਰਨ ਦੀ। ਉਦੋਂ ਵੀ ਸੁਖਬੀਰ ਬਾਦਲ ਜੀ ਨੇ ਬਹੁਤ ਵੱਡਾ ਇੱਕ ਡਰਾਮਾ ਕੀਤਾ, ਇਸ ਤੇ ਮੈਂ ਲਾਈਵ ਵੀ ਕੀਤਾ ਸੀ, ਸ਼ਰਮਾ ਨਾਲ ਸ਼ਾਇਦ ਤੁਸੀਂ ਨਹੀਂ ਸੀ ਉਸ ਦਿਨ। ਉਹ ਇੱਕ ਪਲਸਤਰ ਲਗਾ ਕੇ ਆ ਗਏ ਸੀ, ਜਦਕਿ ਜਦੋਂ ਘਰੋਂ ਚੱਲੇ ਸੀ ਗੱਡੀ ਤੇ ਉਦੋਂ ਠੀਕ ਸੀ, ਪਰ ਰਸਤੇ ਦੇ ਵਿੱਚ ਪਲਸਤਰ ਵੀ ਲੱਗ ਗਿਆ ਤੇ ਜਦੋਂ ਸੇਵਾ ਖਤਮ ਹੋ ਗਈ ਉਹਨਾਂ ਨੂੰ ਮਾਫ ਕੀਤਾ ਗਿਆ ਸਿੱਧੇ ਤੌਰ ਤੇ ਕਹੀ ਐਸਜੀਪੀਸੀ ਵੱਲੋਂ, ਤਾਂ ਉਹਨਾਂ ਦਾ ਪਲਸਤਰ ਵੀ ਉਤਰ ਗਿਆ।
ਦੇਖੋ ਜੀ, ਫਿਰ ਇਹ ਤਾਂ ਹੁਣ ਕਰਤਾ ਧਰਤਾ ਨੇ, ਇਹਨਾਂ ਦੇ ਮੁਤਾਬਕ ਸਾਰਾ ਚੱਲਦਾ ਸਿਸਟਮ ਇਹਨਾਂ ਦੇ ਮੁਤਾਬਕ ਹੈ ਤੇ ਇਹ ਆਪਦੇ ਮੁਤਾਬਕ ਹੀ ਚਲਾ ਰਹੇ ਨੇ, ਕਿਉਂਕਿ ਇਹਨਾਂ ਦੇ ਜਿਨ੍ਹਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਪਾਵਰਫੁੱਲ ਹੁੰਦਾ ਹੈ ਜਿਹੜਾ ਗਰੁੱਪ, ਉਸ ਉਹੀ ਗਰੁੱਪ ਅਸਲੀ ਅਕਾਲੀ ਦਲ ਕਹਾਉਂਦਾ ਹੈਗਾ।
ਤੁਹਾਨੂੰ ਇਹ ਲੱਗਦਾ ਹੈ
ਦੂਸਰਿਆਂ ਦੇ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਬਜਟ ਹੈ ਉਹ ਬਾਰਾਂ ਅਰਬ ਰੁਪਈਏ ਹੈ।
ਜੀ
ਬਾਰਾਂ ਅਰਬ ਰੁਪਈਏ ਦੇ ਉੱਤੇ ਤਾਂ ਸਿੱਧਾ ਹੁੰਦਾ ਜਦੋਂ ਕੋਈ ਵੱਡਾ ਦਿਨ ਆ ਜਾਂਦਾ ਹੈ ਜਾਂ ਕੋਈ ਵੱਡਾ ਦਿਹਾੜਾ ਆ ਜਾਂਦਾ ਜਾਂ ਕੋਈ ਗੁਰਪੁਰਬ ਵੱਡਾ ਆ ਜਾਂਦਾ, ਪੰਜ ਸੌ ਸਾਲਾ, ਚਾਰ ਸੌ ਸਾਲਾ, ਤਿੰਨ ਸੌ ਸਾਲਾ, ਉਦੋਂ ਤਾਂ ਇੱਥੇ ਕਮਾਈ ਦਾ ਅੰਤ ਹੀ ਨਹੀਂ ਰਹਿੰਦਾ ਵੀ ਕਿੰਨੀ ਕਮਾਈ ਹੋ ਜਾਂਦੀ ਹੈ। ਉਹ ਸਾਰੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਇਹਨਾਂ ਦਾ ਪ੍ਰਧਾਨ ਹੁੰਦਾ ਉਹਦੇ ਕਹਿਣ ਮੁਤਾਬਕ ਹੀ ਲਾਉਂਦੀ।
ਡਾਕਟਰ ਸਾਹਿਬ, ਤੁਹਾਨੂੰ ਨਹੀਂ ਲੱਗਦਾ ਵੀ ਧਾਮੀ ਸਾਹਿਬ ਨੇ ਜਿਹੜਾ ਇਨਕਾਰ ਕਰ ਦਿੱਤਾ ਸੀ ਵੀ ਮੈਂ ਹੁਣ ਅਸਤੀਫਾ ਵਾਪਸ ਨਹੀਂ ਲਵਾਂਗਾ, ਠੀਕ ਹੈ, ਉਹਦੇ ਕਰਕੇ ਅੰਤਰਿਮ ਕਮੇਟੀ ਬਣਾਈ ਗਈ? ਹਾਂ, ਹਾਲਾਂਕਿ ਦੇਖੋ ਧਾਮੀ ਸਾਹਿਬ ਤੇ ਕੋਈ ਫੈਸਲਾ ਨਹੀਂ ਆਇਆ, ਜਿਹੜਾ ਗੁੱਸਾ ਕੱਢਿਆ ਗਿਆ ਉਹ ਦੂਜੇ ਜਥੇਦਾਰਾਂ ਤੇ, ਕੀ ਤੁਸੀਂ ਉਹਨੂੰ ਸਹੀ ਸਮਝਦੇ ਹੋ?
ਦੇਖੋ ਜੀ, ਧਾਮੀ ਤੇ ਇਹਨਾਂ ਦਾ ਪ੍ਰੈਸ਼ਰ ਰਿਹਾ, ਹੁਣ ਠੀਕ ਹੈ ਵੀ ਉਹ ਕੋਈ ਇਹਦੇ ਤੇ ਜਾਂ ਤਾਂ ਇੰਨਾ ਪ੍ਰੈਸ਼ਰ ਪੈ ਗਿਆ ਵੀ ਉਸ ਤੋਂ ਬਾਅਦ ਪ੍ਰੈਸ਼ਰ ਉਹ ਝੱਲਣ ਦੇ ਯੋਗ ਨਹੀਂ ਰਿਹਾ, ਇਸ ਕਰਕੇ ਉਹ ਆਪਦੀ ਸੀਟ ਤੋਂ ਲਾਂਭੇ ਹੋ ਗਿਆ। ਜੋ ਹੁਣ ਇਹਨੂੰ ਪਤਾ ਹੈ ਧਾਮੀ ਸਾਹਿਬ ਨੂੰ ਵੀ ਜੇ ਮੈਂ ਦੁਬਾਰੇ ਅਸਤੀਫਾ ਮਨਜ਼ੂਰ ਨਹੀਂ ਹੋਣ ਦਿੰਦੇ ਜਾਂ ਮੈਂ ਦੁਬਾਰੇ ਸੀਟ ਤੇ ਆਪਦੀ ਤੇ ਜਾਂਦਾ ਤਾਂ ਮੇਰੇ ਤੇ ਉਹੀ ਪ੍ਰੈਸ਼ਰ ਫੇਰ ਪਵੇਗਾ। ਇਹ ਤੇ ਹੋ ਸਕਦਾ ਪਹਿਲਾਂ ਇਹ ਹੋਵੇ ਵੀ ਜਥੇਦਾਰਾਂ ਨੂੰ ਆਪਾਂ ਹਟਾਉਣਾ ਹੈਗਾ, ਉਹ ਪ੍ਰੈਸ਼ਰ ਹੋਵੇ, ਉਹ ਪ੍ਰੈਸ਼ਰ ਦੇ ਮਾਰੇ ਇਹ ਅਸਤੀਫਾ ਦੇ ਵੀ ਮੈਂ ਨਹੀਂ ਇਹ ਕੰਮ ਕਰ ਸਕਦਾ, ਤੇ ਹੁਣ ਆਪਣੇ ਸਾਰਿਆਂ ਦੇ ਜੱਗ ਜ਼ਾਹਰ ਹੋ ਗਿਆ।
ਯਾਨੀ ਕਿ ਯਾਨੀ ਹਾਂ
ਇਸ ਕਰਕੇ ਵੀ ਧਾਮੀ ਸਾਹਿਬ ਦਾ ਜਿਹੜਾ ਅਸਤੀਫਾ ਉਹ ਤਾਂ ਹਲੇ ਨਹੀਂ ਮਨਜ਼ੂਰ ਕੀਤਾ, ਕਿਉਂਕਿ ਉਹਦੇ ਤੇ ਫੈਸਲਾ ਤਾਂ ਅੰਤਰਿਮ ਕਮੇਟੀ ਨੇ ਲੈਣਾ ਸੀਗਾ ਉਹ ਕਮੇਟੀ ਨੇ ਲਿਆ ਨਹੀਂ।
ਜੀ,
ਉਹ ਮਤਲਬ ਧਾਮੀ ਦੇ ਉੱਤੇ ਹਲੇ ਪ੍ਰੈਸ਼ਰ ਪਾ ਰਹੇ ਨੇ ਵੀ ਤੂੰ ਆ, ਤੁਸੀਂ ਆ ਜਾਓ, ਤੁਸੀਂ ਆ ਜਾਓ, ਕਿਉਂਕਿ ਜੇ ਇਹਦੇ ਧਾਮੀ ਦਾ ਅਸਤੀਫਾ ਮਨਜ਼ੂਰ ਹੁੰਦਾ ਤਾਂ ਕਮੇਟੀ ਮੈਂਬਰ ਤਾਂ ਇਲੈਕਸ਼ਨ ਦਾ ਜਿਹੜਾ ਜਥੇਦਾਰ ਸਾਹਿਬ ਵੱਲੋਂ ਕਮੇਟੀ ਬਣਾਈ ਸੀ ਉਹਦੇ ਚ ਮੈਂਬਰ ਘਟਦਾ। ਇਹ ਕਾਫੀ ਹੈ ਜਿਹੜਾ ਸਿਸਟਮ ਹੈ ਉਹ ਹੁੰਦਾ, ਇਸ ਕਰਕੇ ਧਾਮੀ ਸਾਹਿਬ ਤੇ ਪ੍ਰੈਸ਼ਰ ਪਾ ਰਹੇ।
ਜੀ, ਪ੍ਰੈਸ਼ਰ ਬਣਾਇਆ ਜਾਂਦਾ। ਕੀ ਤੁਹਾਨੂੰ ਸਹੀ ਲੱਗਦਾ? ਦੇਖੋ ਐਸਜੀਪੀਸੀ ਬੜੀ ਹੈ ਨਾ ਵੱਡੀ ਸੰਸਥਾ ਸਾਡੇ punjab ਦੇ ਨਹੀਂ ਪੂਰੇ ਦੁਨੀਆ ਦੇ ਵਿੱਚ, ਯਾਨੀ ਕਿ ਐਸਜੀਪੀਸੀ ਨੂੰ ਮਾਨਤਾ ਦਿੱਤੀ ਜਾਂਦੀ ਹੈ, ਲੋਕ ਆਉਂਦੇ ਨੇ, ਵਧੀਆ ਗੱਲ ਹੈ। ਪਰ ਦੇਖੋ ਵੀ ਅੱਜ ਵੀ ਉਹ ਯਾਨੀ ਕਿ ਸਿਆਸੀ ਲੋਕਾਂ ਦੇ ਕਹਿਣ ਤੇ ਡਰਾਮੇ ਡਰਾਮੇ ਉਹ ਕੀਤੇ ਗਏ
ਦੇਖੋ ਜੀ, ਸਿਆਸੀ ਲੋਕਾਂ ਦੇ ਹੁੰਦੇ ਹੀ ਸਿਆਸੀ ਲੋਕਾਂ ਦਾ ਕਰਤਾ ਧਰਤਾ ਹੁੰਦੇ ਹੀ ਸਿਆਸੀ ਲੋਕ ਨੇ, ਸਿਆਸੀ ਲੋਕਾਂ ਦੇ ਮੁਤਾਬਕ ਹੀ ਸਾਰਾ ਕੁਝ ਕੀਤਾ ਜਾਂਦਾ, ਸਿਆਸੀ ਲੋਕਾਂ ਦੇ ਮੁਤਾਬਕ ਹੀ ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਗਾਹਾਂ ਟਿਕਟ ਦਿੱਤੀ ਜਾਂਦੀ ਹੈ, ਪਹਿਲਾਂ ਵੀ ਇਹੀ ਦਿੱਤੀ ਗਈ ਹੈ, ਹੁਣ ਗਾਹਾਂ ਨੂੰ ਇਲੈਕਸ਼ਨ ਦੇ ਵਿੱਚ ਵੀ ਇਸੇ ਤਰ੍ਹਾਂ ਦਿੱਤੀ ਜਾਊਗੀ।
ਜੀ।
ਇਹ ਸਿਆਸਤ ਤੋਂ ਬਿਨਾਂ ਤਾਂ ਹੋਰ ਇੱਥੇ ਕੁਝ ਨਹੀਂ। ਜੇ ਕਿਸੇ ਨੇ ਰੱਬ ਰੱਬ ਕਰਨਾ ਉਹ ਤਾਂ ਕਿਸੇ ਵੀ ਖੂੰਜੇ 'ਚ ਜਾ ਕੇ ਬੈਠ ਸਕਦਾ ਹੁੰਦਾ, ਉਹਨੂੰ ਕੋਈ ਬਹੁਤੇ ਮਤਲਬ ਦਾਅ ਪੇਚ ਜਾਂ ਲਾਮ ਲਸ਼ਕਰ ਜਾਂ ਗੱਡੀਆਂ ਸਿਕਿਉਰਟੀਆਂ ਉਹਦੀ ਜ਼ਰੂਰਤ ਨਹੀਂ ਪੈਂਦੀ ਹੁੰਦੀ। ਇਹ ਚੀਜ਼ਾਂ ਜ਼ਰੂਰਤ ਤਾਂ ਪੈਂਦੀ ਹੈ ਤਾਂ ਆਪਣਾ ਨਾਮ ਨਾਮਣਾ ਖੱਟਣ ਵਾਸਤੇ ਉਹ ਸ਼੍ਰੋਮਣੀ ਕਮੇਟੀ ਦੇ ਥਰੂ ਹੀ ਆਊਗਾ, ਉਹਨੂੰ ਫਿਰ ਬੰਦੇ ਨੂੰ ਸ਼੍ਰੋਮਣੀ ਕਮੇਟੀ ਦੇ ਅੰਡਰ ਹੀ ਕੰਮ ਕਰਨਾ ਪਊ, ਚਾਹੇ ਉਹ ਕਿੱਡਾ ਵੱਡਾ ਅਹੁਦੇਦਾਰ ਕਿਉਂ ਨਾ ਹੋਵੇ।
ਤੁਹਾਨੂੰ ਲੱਗਦਾ ਨਹੀਂ ਵੀ ਗਿਆਨੀ ਰਘਵੀਰ ਸਿੰਘ ਦੀ ਆਪਾਂ ਗੱਲ ਕਰਦੇ ਹਾਂ, ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ? ਹਾਂ, ਪਰ ਮੰਨਦੇ ਹਾਂ ਉਹਨਾਂ ਨੂੰ ਇਹ ਗੱਲ ਕਹੀ ਗਈ ਵੀ ਤੁਸੀਂ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਤੌਰ ਸੇਵਾ ਨਿਭਾਓਗੇ, ਉਦੋਂ ਬਾਅਦ ਰਘਵੀਰ ਸਿੰਘ ਨੇ ਵੀ ਕੋਈ ਐਕਸ਼ਨ ਲਿੱਤਾ, ਉਹਨਾਂ ਨੂੰ ਵੀ ਕੋਈ ਸਾਹਮਣੇ ਆਉਣਾ ਚਾਹੀਦਾ ਸੀ ਮੀਡੀਆ ਦੇ?
ਦੇਖੋ, ਸਾਹਮਣੇ ਤਾਂ ਆ ਜਾਣਗੇ, ਨਹੀਂ ਆਏ ਤਾਂ ਦੇਖੋ, ਇੱਕੋ ਦਮ ਜਦੋਂ ਕੋਈ ਕੱਦੂ ਵੇਲ ਨਾਲ ਟੁੱਟਦਾ, ਅੱਖਾਂ ਚੋਂ ਪਾਣੀ ਤਾਂ ਨਿਕਲਦਾ ਹੀ ਹੈ। ਜਦੋਂ ਵੱਡਾ ਅਹੁਦਾ ਖੁੱਸਦਾ, ਉਦੋਂ ਬਾਅਦ ਥੋੜਾ ਜਿਹਾ ਹੁੰਦਾ, ਇੱਕ ਦੋ ਦਿਨਾਂ ਦੇ ਵਿੱਚ ਉਹ ਸੈਟਿੰਗ ਹੋ ਕੇ ਫਿਰ ਪ੍ਰੈਸ 'ਚ ਆਉਣਗੇ, ਪ੍ਰੈਸ 'ਚ ਆ ਕੇ ਜੋ ਵੀ ਆਪਦਾ ਰਣਨੀਤੀ ਅੱਗੇ ਦੀ ਉਹ ਦੱਸਣਗੇ।
ਯਾਨੀ ਡਾਕਟਰ ਸਾਹਿਬ, ਆਖਰੀ ਸਵਾਲ, ਕੀ ਕੱਲ ਜੋ ਕੁਝ ਹੋਇਆ ਉਹ ਸਹੀ ਹੋਇਆ ਤੁਹਾਡੇ ਨਜ਼ਰੀਏ ਨਾਲ?
ਦੇਖੋ ਜੀ, ਪਬਲਿਕ ਦੇ ਨਜ਼ਰੀਏ ਨਾਲ ਤਾਂ ਪਬਲਿਕ ਦੇ ਵਿੱਚ ਤਾਂ ਗੁੱਸਾ ਹੈ।
ਜੀ।
ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਜ਼ਰੀਏ ਨਾਲ ਜੋ ਹੋਇਆ ਉਹ ਠੀਕ ਹੋਇਆ, ਜਿਵੇਂ ਝੱਬਰ ਸਾਹਿਬ ਵੀ ਕਹੀ ਜਾਂਦੇ ਸੀਗੇ, ਚੀਮਾ ਸਾਹਿਬ ਵੀ ਕਹੀ ਜਾਂਦੇ ਸੀ, ਆ ਮੈਂ ਹੁਣ ਦੇਖੀ ਜਾਂਦਾ ਸੀਗਾ ਬੈਂਸ ਸਾਹਿਬ ਉਹ ਵੀ ਕਹੀ ਜਾਂਦੇ ਸੀਗੇ ਵੀ ਜੋ ਹੋਇਆ, ਮਤਲਬ ਇਹਨਾਂ ਦੇ ਕਾਫੀ ਬਲੇਮਬਾਜ਼ੀ ਵੀ ਹੋ ਰਹੀ ਹੈ ਜਿਹੜੀ ਹੋਣੀ ਨਹੀਂ ਹੋਣੀ ਚਾਹੀਦੀ ਸੀ, ਕਿਉਂਕਿ ਜਿਹੜਾ ਇਹ ਅਹੁਦਾ ਬਹੁਤ ਸਤਿਕਾਰਯੋਗ ਹੈ।
ਜੀ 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 ਸਹੀ ਹੈ
ਇਸ ਕਰਕੇ ਬਾਅਦ ਵਿੱਚ ਚਾਹੇ ਅਸਤੀਫਾ ਲੈ ਲਿਆ ਜਾਂ ਦੇ ਗਏ ਜਾਂ ਹਟਾ ਤੇ, ਉਸ ਤੋਂ ਬਾਅਦ ਉਹਨਾਂ ਦੇ ਕੀਤੇ ਹੋਏ ਕੰਮਾਂ ਤੇ ਕਿੰਤੂ ਪਰੰਤੂ ਕਰਨਾ ਮਾੜੀ ਗੱਲ ਹੈ।
ਜੀ। ਪਰ ਫਿਰ ਧਰਮਾਂ ਦੇ ਨਾਮ ਤੇ ਯਾਨੀ ਕਿ ਲੋਕਾਂ ਦੇ ਨਾਲ ਖਿਲਵਾੜ।
ਹਾਂਜੀ, ਫਿਰ ਦੇਖੋ, ਮਤਲਬ ਜਿਹੜੇ ਕੀਤੇ ਹੋਏ ਕੰਮ ਨੇ, ਉਹਨਾਂ ਦੇ ਲਏ ਹੋਏ ਫੈਸਲੇ ਨੇ, ਜੇ ਉਹਨਾਂ ਨੂੰ ਪਬਲਿਕ ਦੇ ਵਿੱਚ ਲਿਆ ਕੇ ਉਹ ਉਹ ਪੁੱਠਾ ਉਹਦੇ ਤੇ ਪ੍ਰਚਾਰ ਕੀਤਾ ਜਾਊ ਤਾਂ ਅਹੁਦੇ ਦੀ ਮਾਨ ਮਰਿਆਦਾ ਜਿਹੜੀ ਉਹ ਘਟਦੀ ਹੈ।
ਚਲੋ ਰਜਿੰਦਰ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਸਾਡੇ ਦਰਸ਼ਕਾਂ ਨੂੰ ਬਹੁਤ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ, ਮੈਂ ਤੁਹਾਡੇ ਲਈ ਬਹੁਤ ਧੰਨਵਾਦੀ ਹਾਂ ਜੀ ਸਰ।
Thank you sir.
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਮਾਨਸਾ ਤੋਂ ਰਜਿੰਦਰ ਜੀ, ਕਿਉਂਕਿ ਤੁਹਾਨੂੰ ਦੱਸਿਆ ਕੱਲ੍ਹ ਇੱਕ ਬਹੁਤ ਵੱਡਾ ਫੈਸਲਾ ਆਇਆ, ਬਹੁਤ ਦਿਨਾਂ ਤੋਂ ਇੱਕ ਉਡੀਕ ਕੀਤੀ ਜਾ ਰਹੀ ਸੀ, ਕਿਉਂਕਿ ਐਡਵੋਕੇਟ ਧਾਮੀ ਸਾਹਿਬ ਨੇ ਪੂਰੀ ਐਸਜੀਪੀਸੀ ਹਾਲਾਤ ਸੀ ਜਦੋਂ ਉਹਨਾਂ ਨੇ ਆਪਣਾ ਅਸਤੀਫਾ ਦੇ ਦਿੱਤਾ ਸੀ। ਹਾਲਾਂਕਿ ਤਿੰਨ ਦਿਨ ਪਹਿਲਾਂ ਧਾਮੀ ਸਾਹਿਬ ਦਾ ਇੱਕ ਨਵਾਂ ਬਿਆਨ ਆਇਆ ਸੀ ਕਿ ਮੈਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ, ਪਰ ਮੈਂ ਆਪਣਾ ਅਸਤੀਫਾ ਵਾਪਸ ਨਹੀਂ ਲਾਂਗਾ। ਜਿਸ ਤੋਂ ਬਾਅਦ ਐਸਜੀਪੀਸੀ ਵੱਲੋਂ ਇੱਕ ਪੰਜ ਮੈਂਬਰੀ ਅੰਤਰਿਮ ਕਮੇਟੀ ਬਣਾਈ ਗਈ, ਉਸ ਦੇ ਵਿੱਚ ਡਿਸੀਜਨ ਤਾਂ ਕੋਈ ਨਹੀਂ ਆਇਆ, ਕਿਉਂਕਿ ਲੋਕਾਂ ਨੂੰ ਕੱਲ੍ਹ ਸਾਰੀ ਆਸ ਸੀ ਵੀ ਐਡਵੋਕੇਟ ਧਾਮੀ ਤੇ ਇੱਕ ਫੈਸਲਾ ਆਏਗਾ, ਉਹ ਤਾਂ ਹੋਇਆ ਨਹੀਂ। ਉਹ ਹੋਇਆ ਜਿਸ ਦੀ ਕਿਸੇ ਨੂੰ ਆਸ ਹੀ ਨਹੀਂ ਸੀ। ਹੋਰ ਜਥੇਦਾਰਾਂ ਤੇ ਉਹਨਾਂ ਦਾ ਗੁੱਸਾ ਟੁੱਟਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਅੰਤਰਿਮ ਕਮੇਟੀ ਨੇ ਕੱਲ੍ਹ ਗਿਆਨੀ ਰਘਵੀਰ ਸਿੰਘ ਨੂੰ ਬਣਾ ਦਿੱਤਾ ਹੈ, ਸੇਵਾ ਮੁਕਤ ਕਰ ਦਿੱਤਾ ਹੈ। ਉੱਥੇ ਹੀ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਤੌਰ ਤੇ ਸੇਵਾਵਾਂ ਨਿਭਾਓਗੇ। ਹਾਲਾਂਕਿ ਗਿਆਨੀ ਰਘਬੀਰ ਸਿੰਘ ਦਾ ਇਹਦੇ ਉੱਪਰ ਕੋਈ ਬਿਆਨ ਨਹੀਂ ਆਇਆ, ਪਰ ਜਿਵੇਂ ਕਿ ਸਾਡੀ ਗੱਲਬਾਤ ਹੋ ਰਹੀ ਸੀ ਕਿ ਇਹ ਸਾਰਾ ਕੁਝ ਬਹੁਤ ਧਾਰਮਿਕ ਆਸਥਾ ਨਾਲ ਲੋਕ ਉੱਥੇ ਜੁੜੇ ਹੋਏ ਨੇ, ਪੂਰੇ ਵਰਲਡ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਮਸ਼ਹੂਰ ਹੈ, ਉੱਥੇ ਹੁਣ ਸਿਆਸਤ ਹੋ ਰਹੀ ਹੈ, ਬਹੁਤ ਗਲਤ ਕੰਮ ਹੈ। ਲੋਕਾਂ ਵੱਲੋਂ ਉਹਦੇ ਲੋਕਾਂ ਦੇ ਮਨਾਂ 'ਚ ਗੁੱਸਾ ਇਸ ਨੂੰ ਲੈ ਕੇ ਕਿ ਉੱਥੇ ਸਿਆਸਤ ਕਿਉਂ ਹੋ ਰਹੀ ਹੈ ਤੇ ਐਸਜੀਪੀਸੀ ਦੀਆਂ ਵੋਟਾਂ ਦੁਬਾਰਾ ਕਿਉਂ ਨਹੀਂ ਹੋ ਰਹੀਆਂ। ਤਕਰੀਬਨ ਪਿਛਲੇ ਪੰਦਰਾਂ ਸਾਲ ਤੋਂ ਉਹੀ ਬੰਦੇ ਸੀਟਾਂ ਤੇ ਬਿਠਾਏ ਗਏ ਨੇ, ਜਿਸ ਦਾ ਕਾਰਨ ਇਹ ਹੈ ਕਿ ਜਿਵੇਂ ਉਹਨਾਂ ਨੇ ਕਿਹਾ, ਸਾਡੇ ਨਾਲ ਜਿਹੜੇ ਜੁੜੇ ਸੀ ਰਜਿੰਦਰ ਜੀ, ਵੀ ਜੇਕਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਨਾ ਲਾਤਾ ਹੁੰਦਾ ਤਾਂ ਪ੍ਰਕਾਸ਼ ਸਿੰਘ ਬਾਦਲ ਤਿੰਨ ਵਾਰ ਨਾ ਬਣਦੇ। ਹੋ ਸਕਦਾ ਦੋਸਤੋ ਤੁਹਾਨੂੰ ਜੋ ਵੀ ਸਹੀ ਲੱਗਦਾ ਵੀ ਕੱਲ੍ਹ ਸਹੀ ਹੋਇਆ ਜਾਂ ਨਹੀਂ ਹੋਇਆ, ਉਹਦੇ ਬਾਰੇ ਪਲੀਜ਼ ਕਮੈਂਟ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਪੂਰੇ ਪੰਜਾਬ ਦੇ ਲੋਕਾਂ ਦੇ ਨਾਲ ਜੁੜਿਆ ਹੋਇਆ ਇੱਕ ਫੈਸਲਾ ਸਾਹਮਣੇ ਆਇਆ ਤੇ ਇੱਕ ਧਰਮ ਨਾਲ ਫੈਸਲਾ ਸਾਹਮਣੇ ਆਇਆ ਹੈ। ਜੇਕਰ ਸਾਫ਼ ਤੌਰ ਤੇ ਕਹਾਂ ਤਾਂ ਧਰਮ ਦੇ ਨਾਮ ਤੇ ਲੋਕਾਂ ਦੇ ਯਾਨੀ ਕਿ ਆਸਥਾ ਦੇ ਨਾਲ ਖਿਲਵਾੜ ਕੀਤਾ ਗਿਆ। ਹਾਲਾਂਕਿ ਲੋਕਾਂ ਦੇ ਮਨ 'ਚ ਬਹੁਤ ਗੁੱਸਾ ਹੈ ਕੱਲ੍ਹ ਇਸ ਨੂੰ ਲੈ ਕੇ। ਸੋ ਦੋਸਤੋ, ਇਸ ਖਬਰ ਦੀ ਜੋ ਵੀ ਅਗਲੀ ਅਪਡੇਟ ਹੋਵੇਗੀ, ਉਹ ਤੁਹਾਨੂੰ ਸਭ ਤੋਂ ਪਹਿਲਾਂ ਨਸ਼ਰ ਕਰਾਂਗਾ aone punjabi tv ਤੇ। ਫਿਲਹਾਲ ਤੁਸੀਂ ਦੇਖ ਰਹੇ ਹੋ aone punjabi tv ਤੇ ਦੋਸਤੋ, ਹੁਣ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।